ਐਨਡੀਏ ਸਰਕਾਰ ਦਾ ਆ ਸਾਰੇ ਅਸੀਂ ਚਿਹਰੇ ਖੜੇ ਆ ਤੇ ਇਸੇ ਕਰਕੇ ਸਭ ਨੇ ਨਰਿੰਦਰ ਮੋਦੀ ਜੀ ਦਾ ਹੱਥ ਫੜਿਆ ਏ ਵੀ ਅਸੀਂ ਪੰਜਾਬ ਨੂੰ ਕੁਝ ਦੇ ਸਕੀਏ ਜਿਹੜਾ ਪੰਜਾਬ ਡਬਲ ਇੰਜਨ ਸਰਕਾਰ ਤੋਂ ਵਾਂਝਾ ਏ ਪਿੱਛੇ ਰਹਿ ਗਿਆ ਜੋ ਪ੍ਰਧਾਨ ਮੰਤਰੀ ਜੀ ਆਪਰੇ ਆ ਕੇ ਦੇਣਾ ਚਾਹੁੰਦੇ ਸੀ ਉਦੋਂ ਵੀ ਰਿਕਾਪਟਾਂ ਪਾਈਆਂ ਤੇ ਹੁਣ ਅਸੀਂ 27 ਤੋਂ ਪਹਿਲਾਂ ਪਹਿਲਾਂ ਹਰ ਪੰਜਾਬ ਨੂੰ ਹਰ ਚੀਜ਼ ਉਹ ਦਵਾਂਗੇ ਜਿਹੜੀ ਡਬਲ ਇੰਜਨ ਸਰਕਾਰ ਦੇ ਸਕਦੀ ਆ ਤੇ ਫੇਰ ਅਸੀਂ 27 ਚ ਵੋਟਾਂ ਮੰਗਾਂਗੇ ਅਸੀਂ ਵਾਦਾ ਕੀਤਾ ਇਹ ਲੋਕਾਂ ਨਾਲ ਹਰ ਉਹ ਚੀਜ਼ ਮਹਈਆ ਕਰਾਵਾਂਗੇ ਅੱਜ ਮਾਲਵੇ ਨੂੰ ਬੜੀ ਲੋੜ ਸੀ ਇਹ ਦੁਨੀਆ ਦੀ ਸਭ ਤੋਂ ਬੈਸਟ ਰੇਲ ਆ ਅੱਜ ਸਵੇਰੇ ਮੈਂ ਹੈਰਾਨ ਆ ਵੀ ਲੋਕ 5 ਵਜੇ ਇਹਦੇ ਨਾਲ ਸੈਲਫੀਆਂ ਖਿਚਾਉਣ ਲਈ ਸਵੇਰ ਦੇ ਖੜੇ ਨੇ ਤੇ ਇਸ ਤਰੀਕੇ ਨਾਲ ਤਾਂ ਮੈਂ ਕਦੇ ਜਹਾਜ਼ ਨਾਲ ਨਹੀਂ ਦੇਖਿਆ ਲੋਕ ਪਿਆਰ ਕਰਦੇ ਤੇ ਇਹ 160 ਦੀ ਸਪੀਡ ਤੇ ਚੱਲਦੀ ਆ ਇਹਦੇ ਵਿੱਚ ਕਵਰ ਸਿਸਟਮ ਆ ਇਹਦਾ ਰੱਬ ਦੀ ਮਿਹਰ ਨਾਲ ਪਰਮਾਤਮਾ ਦੀ ਕਿਰਪਾ ਨਾਲ ਕਬਜ ਨਾਲ ਕਦੇ ਐਕਸੀਡੈਂਟ ਨਹੀਂ ਹੋ ਸਕਦਾ ਇਹਦੇ ਵਿੱਚ ਦਿਵਿਆਂਗ ਲੋਕਾਂ ਲਈ ਵੀ ਅਲੱਗ ਬਰੇਲ ਸਿਸਟਮ ਆ ਬਾਥਰੂਮ ਉਹਨਾਂ ਲਈ ਅਲੱਗ ਨੇ ਲਾਈਟਿੰਗ ਇੰਨੀ ਸ਼ਾਨਦਾਰ ਆ ਤੇ ਜੇ ਤੁਸੀਂ ਕੋਈ ਵੀ ਕਿਤੇ ਸੀਟ ਤੇ ਬੈਠੇ ਵੀ ਤੁਹਾਨੂੰ ਪ੍ਰੋਬਲਮ ਆ ਜੇ ਹੈਲਥ ਇਸ਼ੂ ਆ ਜੇ ਚਾਹੇ ਹੋਰ ਕੋਈ ਗੱਲ ਆ ਤੇ ਇੱਕਦਮ ਤੁਸੀਂ ਮਾਈਕ ਲੱਗੇ ਨੇ ਤੁਸੀਂ ਬਟਨ ਪ੍ਰੈਸ ਕਰਕੇ ਬੋਲਣਾ ਵੀ ਆ ਮੈਂ ਨੰਬਰ ਸੀਟ ਤੇ ਬੈਠਾ ਆ ਕੋਚ ਜੀ ਮੈਨੂੰ ਆ ਤਕਲੀਫ ਆ ਇੱਕਦਮ ਸਾਰੇ ਜਗ੍ਹਾ ਫਸਟ ਏਅਰ ਤੋਂ ਲੈ ਕੇ ਪਾਇਲਟ ਤੱਕ ਇੱਕ ਸੈਕਿੰਡ ਚ ਉਹ ਗੱਲ ਪਹੁੰਚੂਗੀ ਤੇ ਦਿੱਲੀ ਨਾਲ ਜੁੜਨ ਲਈ ਸਾਡੇ ਵਪਾਰੀ ਸਾਡੇ ਵਕੀਲ ਸਾਡੇ ਡਾਕਟਰ ਸਾਡੇ ਬਿਜ਼ਨਸਮੈਨ ਸਾਡੇ ਆਮ ਲੋਕ ਜਿਹੜੇ ਨੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਆ ਉਹਨਾਂ ਨੂੰ ਦਿੱਲੀ ਨਾਲ ਡਾਇਰੈਕਟ ਜੋੜਿਆ ਹੈ ਇਹ ਨਹੀਂ ਇਕੱਲਾ ਆਉਣ ਵਾਲੇ ਦਿਨਾਂ ਚ ਹੋਰ ਬੜੇ ਵੱਡੇ ਪ੍ਰੋਜੈਕਟ ਆ ਅਸੀਂ ਤਖਤ ਸਾਹਿਬ ਨਾਲ ਸਭ ਤੋਂ ਵੱਡਾ ਸਾਰੇ ਤਖਤ ਸਾਹਿਬ ਜੁੜੇ ਹੋਏ ਆ ਤਲਵੰਡੀ ਤਖਤ ਸਾਹਿਬ ਸਾਡਾ ਜਿਹੜਾ ਉਹ ਉਹ ਨਹੀਂ ਜੁੜਿਆ ਹੋਇਆ ਤੇ ਉਹ ਵੀ ਅਸੀਂ ਬਹੁਤ ਛੇਤੀ ਅਨਾਉਂਸ ਕਰਾਂਗੇ ਚੰਡੀਗੜ੍ਹ ਮਾਲਵੇ ਨੂੰ ਜਿਹੜਾ ਜੋੜਨ ਵਾਲਾ ਸਭ ਤੋਂ ਜ਼ਰੂਰੀ ਸੀ ਰਾਜਪੁਰੇ ਵਾਲਾ ਉਹ ਡਿਕਲੇਅਰ ਹੋ ਗਿਆ ਏ ਇਸੇ ਤਰੀਕੇ ਨਾਲ ਹੀ ਮਖੂ ਤੋਂ ਜਿਹੜਾ ਪੱਟੀ ਮਖੂ ਪ੍ਰੋਜੈਕਟ ਉਹ ਵੀ ਅਸੀਂ 12 ਤਰੀਕ ਨੂੰ ਅਨਾਉਂਸ ਕਰਨ ਜਾ ਰਹੇ ਹਾਂ ਤੇ ਬੜਾ ਕੁਝ ਆ ਜਿਹੜਾ ਰੇਲਵੇ ਦਾ ਤੇ ਹੋਰ ਅਗਲੀ ਮੰਦੇਵਾਰਤਾ ਜਿਹੜੀ ਉਹ ਅਸੀਂ ਚੰਡੀਗੜ੍ਹ ਨੂੰ ਜੋੜਾਂਗੇ ਬਿੱਟੂ ਜੀ ਬਟੂਰਾ ਦਾ ਸਟੇਸ਼ਨ ਨੂੰ ਨਵੀਂ ਦੇਣ ਦਾ ਕੰਮ ਚੱਲ ਰਿਹਾ ਹੈ ਤੇ ਉਹ ਕਦੋਂ ਤੱਕ ਚੂਣ ਦੀ ਉਮੀਦ ਹੈਗੀ ਕਿਉਂਕਿ ਸਟੇਸ਼ਨ ਦਾ ਬਿਲਕੁਲ ਇਹ 13 ਅੰਮ੍ਰਿਤ ਫਾਰਜ 30 ਸਟੇਸ਼ਨ ਚੱਲ ਰਹੇ ਆ ਤੇ ਬੜੇ ਤੇਜ਼ੀ ਨਾਲ ਚੱਲ ਰਹੇ ਆ ਪਰ ਅਸੀਂ ਉਹਦਾ ਕੋਈ ਇਹ ਐਸੇ ਕੰਮ ਨਹੀਂ ਕਿਉਂਕਿ ਜਿਹੜਾ ਨਾ ਬਾਕੀ ਬਿਲਡਿੰਗ ਦਾ ਕੰਮ ਬੜਾ ਸੌਕੀ ਹੋ ਜਾਂਦਾ ਪਰ ਜਿਹੜਾ ਵਿੱਚ ਸਾਨੂੰ ਜਿਹੜਾ ਕਿਉਂਕਿ ਲਾਈਨਾਂ ਤੋਂ ਜਦੋਂ ਸਾਨੂੰ ਬਲੌਕ ਲੈਣੇ ਪੈਂਦੇ ਆ ਟ੍ਰੇਨ ਦੇ ਉਹ ਕਿਉਂਕਿ ਟ੍ਰੇਨਾਂ ਨੂੰ ਰੋਕ ਨਹੀਂ ਸਕਦੇ ਉਹ ਬਲੌਕ ਕਰਕੇ ਜਿਹੜਾ ਉਤਲਾ ਕੰਮ ਆ ਜਿਹੜਾ ਅਸੀਂ ਜਿਹੜਾ ਕੀ ਕਹਿੰਦੇ ਆ ਉਹਨੂੰ 12 ਮੀਟਰ ਦਾ ਅਸੀਂ ਕੀਤਾ ਏ ਆਪਣਾ ਜਿਹੜਾ ਉਤਲਾ ਫੋਟ ਜਿਹੜਾ ਉੱਤੋਂ ਜੋੜਨ ਵਾਲਾ ਫੋਟਓਵਰ ਬ੍ਰਿਜ ਫੋਟਓਵਰ ਬ੍ਰਿਜ ਜਸੀਂ 6 ਮੀਟਰ ਤੋਂ ਵਧਾ ਕੇ 12-12 ਮੀਟਰ ਦੇ ਕੀਤੇ ਆ ਤੇ ਹੁਣ ਮੈਂ ਸਮਝਦਾ ਵੀ ਯਾਰ ਟਾਈਮ ਹੋ ਗਿਆ ਇਹਨੇ ਰੁਕਣਾ ਨਹੀਂਗਾ ਉਹ ਦਰਵਾਜ਼ੇ ਆਟੋਮੈਟਿਕ ਨੇ ਬੰਦ ਹੋ ਜਾਣੇ ਪੁਰਾਣੇ ਨਹੀਂ ਵੀ ਤੁਸੀਂ ੱੱਕੇ ਨਾ ਚੜਜੋਗੇ ਇਹ ਸੇਫਟੀ ਵੀ ਆ ਤੇ ਹੁਣ ਸਾਰਿਆਂ ਨੂੰ ਫੇਰ ਸਾਡੇ ਸਾਰੀ ਭਾਜਪਾ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਸਾਰਿਆਂ ਨੂੰ ਬਠਿੰਡੇ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਤੁਸੀਂ ਬਹੁਤ ਵੱਡੀ ਗਿਣਤੀ 'ਚ ਕਟ ਕੀਤਾ ਤੁਹਾਡਾ ਸਾਰਿਆਂ ਦਾ ਮੈਂ ਹੱਥ ਜੋੜ ਕੇ ਧੰਨਵਾਦੀ ਹਾਂ ਤੇ ਇਹ बार-बार ਇਹ ਜਿਹੇ ਦਿਨ